ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਵਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਤੁਹਾਨੂੰ ਵਿਖਾਦੇ ਆ ਜੀ ਅੱਜ ਦਾ ਵਿਊ ਕਿਵੇਂ ਦਾ ਹੈ ਜੀ, ਤੁਸੀਂ ਚੈੱਕ ਕਰਿਓ ਜੀ। ਆਹ ਹੈਗਾ ਜੀ 10-11 ਵਜੇ ਦਾ ਟਾਈਮ ਤੇ ਅੱਜ ਹੁਣ ਵਿਊ ਚੈੱਕ ਕਰੋ ਜੀ, ਬੱਦਲਵਾਈ ਹੋ ਗਈ ਫੇਰ, ਸਾਰੇ ਕਿਤੇ ਧੁੰਦ ਏ ਧੁੰਦ ਪੈ ਗਈ ਜੀ। ਆਹ ਦੇਖੋ, ਉੱਪਰ ਬੱਦਲ ਵੀ ਹੋ ਗਿਆ ਤੇ ਮੀਂਹ ਦੀ ਤਿਆਰੀ ਹੈ ਫੁੱਲ, ਮੀਂਹ ਵੀ ਆਉਣ ਵਾਲਾ ਹੈ ਜੀ। ਸਵੇਰੇ ਸਵੇਰੇ ਧੁੱਪ ਨਿਕਲੀ ਸੀਗੀ ਤੇ ਹੁਣ ਫੇਰ ਬੱਦਲ ਹੋ ਗਿਆ ਜੀ। ਤਾਂ ਹੀ ਤੇ ਮੰਮੀ ਹੁਣੀ ਸਾਜਰੇ ਸਾਜਰੇ ਡੰਗਰ ਬੱਕਰੀ ਆ ਛੱਡ ਦਿੰਦੇ ਵੀ ਚੁਗ ਲੂਗੀਆਂ, ਫਿਰ ਮੀਂਹ ਦਾ ਕੋਈ ਭਰੋਸਾ ਨਹੀਂ ਵੀ ਕਦ ਆ ਜਾਵੇ। ਤੇ ਹੁਣ ਦੇਖੋ ਤੁਸੀਂ ਕਿੰਨਾ ਬੱਦਲ ਹੋ ਗਿਆ, ਧੁੰਦ ਹੀ ਧੁੰਦ ਹੋ ਗਈ ਸਾਰੇ ਕਿਤੇ ਤੇ ਮੀਂਹ ਦੀ ਹੋ ਗਈ ਫੁੱਲ ਤਿਆਰੀ। ਤੇ ਆ ਜਾਓ, ਤੁਹਾਨੂੰ ਮੰਮੀ ਨਾਲ ਮਿਲਾਉਂਦੇ ਆ ਜੀ, ਕਿਆ ਕਰਦੇ ਆ ਮੰਮੀ ਹੁਣੀ ਜੀ। ਉਹ ਦੇਖੋ ਜੀ, ਲੱਗੀਆਂ ਇਹ ਬੱਕਰੀਆਂ ਚੁਗਣ। ਆ ਕਿਤੇ ਦੂਰ ਨਹੀਂ ਜਾਂਦੀਆਂ ਜੀ, ਨੇੜੇ ਨੇੜੇ ਹੀ ਚੁਗੀ ਜਾਂਦੀ ਆ ਜੀ। ਹੁਣ ਮੰਮੀ ਉਰੇ ਆਏ ਆ ਦੁਪਹਿਰ ਨੂੰ, ਤਾਂ ਬੱਕਰੀਆਂ ਵੀ ਉਰੀ ਆ ਗਈਆਂ ਨਾਲ ਨਾਲ, ਉਰੀ ਚੁਗਣ ਲੱਗੀਆਂ ਤੇ ਜਾਂਦੀਆਂ ਨਹੀਂ ਕਿਤੇ ਨਹੀਂ, ਬਸ ਨੇੜੇ ਨੇੜੇ ਚੁਗੀ ਜਾਂਦੀ ਆ ਉਰੀ। ਤੇ ਆਜੋ ਤੁਹਾਨੂੰ ਮਿਲਾਈਏ ਮੰਮੀ ਨਾਲ। ਤੇ ਮੰਮੀ ਹੁਣੀ ਦੇਖਦੇ ਆ ਜੀ ਕਿਆ ਕਰਦੇ ਆ। ਮੰਮੀ ਹੁਣੀ ਬੈਠੇ ਆ ਜੀ ਸਾਡੀ ਰਸੋਈ ਵਿੱਚ, ਜਿਹੜੀ ਬਣਾਈ ਅਸੀਂ ਟੈਂਪਰੇਰੀ ਜਿਹੀ ਰਸੋਈ, ਉਹਦੇ 'ਚ ਬੈਠੇ ਆ ਜੀ। ਆਹ ਮਿਲੋ ਜੀ ਮੰਮੀ ਨਾਲ ਜੀ। ਆਹ ਮਿਲੋ ਮੰਮੀ ਨਾਲ।
ਸਤਿ ਸ੍ਰੀ ਅਕਾਲ ਜੀ। ਅਸੀਂ ਲੱਗੇ ਅੱਜ ਦਹੀਂ ਤੜਕ ਕੇ ਖੈਰੂ ਬਣਾਉਣ। ਪ੍ਰੀਤ ਕਹਿੰਦੀ ਖੈਰੂ ਖਾਣਾ, ਮੈਂ ਕਿਹਾ ਚੱਲ ਮੈਂ ਬਣਾ ਕੇ ਖਿਲਾ ਦੂੰ ਤੁਹਾਨੂੰ ਖੈਰੂ ਅੱਜ।
ਮੰਮੀ ਬਣਾਉਂਦੇ ਹੀ ਬਹੁਤ ਸਵਾਦ, ਫਿਰ ਮੰਮੀ ਦੇ ਹੱਥ ਦਾ ਜੀ ਕਰਦਾ ਤਾਂ ਖੈਰੂ ਖਾਣੇ ਨੂੰ।
ਹਾਂ, ਫਿਰ ਮੈਂ ਕਹਿੰਦੀ ਫੁਲਕੇ ਅਸੀਂ ਬਣਾ ਦੂੰਗੇ, ਖੈਰੂ ਤੁਸੀਂ ਬਣਾ ਲਓ। ਫਿਰ ਮੈਂ ਕਿਹਾ ਚੱਲ ਮੈਂ ਬਣਾ ਦੂੰਗਾ, ਲਾ ਦੂੰਗਾ ਤੜਕਾ।
ਮੰਮੀ ਖੈਰੂ ਹੀ ਨਹੀਂ ਬਣਾਉਂਦੇ ਸਵਾਦ, ਮੰਮੀ ਹਰੇਕ ਚੀਜ਼ ਹੀ ਸਵਾਦ ਬਣਾਉਂਦੇ।
ਬਸ ਦਹੀਂ ਤੜਕਣੇ ਨੂੰ ਅਸੀਂ ਖੈਰੂ ਕਹਿ ਦਿੰਦੇ ਆ ਜੀ।
ਅੱਛਾ ਜੀ। ਕੁੰਡੀ ਵਿੱਚ ਮਸਾਲਾ ਮਸੂਲਾ ਕੁੱਟ ਕੇ ਤਿਆਰੀ ਕਰਤੀ ਮੰਮੀ ਨੇ ਖੈਰੂ ਬਣਾਣੇ ਦੀ।
ਹਾਂਜੀ।
ਆਹ ਮਿਲੋ ਜੀ ਡਿੰਪਲ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਡਿੰਪਲ ਵੀ ਲੱਗੀ ਆ ਨਾਲ ਨਾਲ ਹੈਲਪ ਕਰਾਉਣ ਮੰਮੀ ਦੀ।
ਮੈਂ ਮਸਾਲਾ ਕੁੱਟਤਾ, ਮੰਮੀ ਨੇ ਤੜਕਾ ਲਾਤਾ।
ਮੈਂ ਆਟਾ ਗੁੰਨਤਾ ਹੈ, ਬਸ ਹੁਣ ਨਾਲ ਦੀ ਨਾਲ ਰੋਟੀ ਵੀ ਬਣਾ ਦੂੰਗੇ।
ਪਿੱਛੇ ਦੁੱਧ ਰੱਖਿਆ ਸੀ ਗਰਮ।
ਪਿੱਛੇ ਦੁੱਧ ਹੋਣ ਲੱਗਿਆ ਹੈ ਗਰਮ। ਚਲੋ ਜੀ, ਫਿਰ ਜਦ ਤੁਹਾਨੂੰ ਰੋਟੀ ਬਣਾਉਂਗੇ ਜੀ, ਫੇਰ ਮਿਲੂੰਗੇ ਜੀ। ਆਹ ਦੇਖੋ ਜੀ, ਮਸਾਲਾ ਹੋ ਗਿਆ ਜੀ ਤਿਆਰ। ਤੇ ਆਹ ਦੇਖੋ ਜੀ, ਮੰਮੀ ਨੇ ਦਹੀਂ ਰੱਖਿਆ ਹੈ ਜੀ ਵਿੱਚ ਪਾਣ ਨੂੰ, ਹੁਣ ਤੜਕਾ ਲੱਗੂਗਾ। ਦਹੀਂ ਘਰ ਦਾ ਹੈ?
ਨਾ, ਘਰ ਦਾ, ਗਾਇ ਸੂਈ ਵੀ ਉਹਦਾ ਦੁੱਧ ਦਾ ਜਮਾਇਆ ਵਾ।
ਸੋਹਣਾ ਸਰੀ ਜਾਂਦਾ ਦੁੱਧ ਦਾ ਵੀ ਔਰ ਦਹੀਂ ਦਾ ਵੀ, ਹੈ ਨਾ। ਮਸਾਲਾ ਹੋ ਗਿਆ ਤਿਆਰ ਤੇ ਹੁਣ ਵਿੱਚ ਦਹੀਂ ਦਾ ਤੜਕਾ ਲੱਗ ਜੂਗਾ, ਫਿਰ ਨਾਲ ਬਣਾਉਂਗੇ ਗਰਮ ਗਰਮ ਰੋਟੀ ਤੇ ਖਾਉਂਗੇ ਫਿਰ ਦਹੀਂ ਤੜਕ ਕੇ, ਚੂਰ ਕੇ, ਚੂਰ ਚੂਰ ਕੇ।
ਲੋੜ ਵੱਧ ਹੋ ਗਿਆ, ਮੱਕੀ ਦਾ ਆਟਾ ਮਿਲਦਾ ਨਹੀਂ, ਨਹੀਂ ਮੱਕੀ ਦੀ ਰੋਟੀ ਬਣਾਉਣੀ।
ਕਣਕ ਦੀ ਉਹ ਖਾਉਂਗੇ ਹੁਣ। ਆ ਮਿਲੋ ਸਿੰਮੂ ਨਾਲ। ਸਿੰਮੂ, ਇੱਧਰ ਦੇਖੀ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਸਤਿ ਸ਼੍ਰੀ ਅਕਾਲ ਜੀ। ਚਲੋ ਜੀ, ਫਿਰ ਤੁਹਾਨੂੰ ਮਿਲਦੇ ਆ ਜੀ ਦੁਬਾਰਾ।
ਲੱਗੇ ਜੀ ਹੁਣ ਗਰਮ ਗਰਮ ਰੋਟੀ ਬਣਾਉਣ। ਖੈਰੂ ਸਾਡਾ ਬਣ ਗਿਆ ਜੀ, ਹੁਣ ਦੀਦੀ ਲੱਗੇ ਜੀ ਰੋਟੀ ਬਣਾਉਣ।
ਮੈਂ ਕਿਹਾ ਅੱਜ ਮੈਂ ਖਾ ਦਵਾਂ ਇਹਨਾਂ ਨੂੰ ਗਰਮ ਗਰਮ ਰੋਟੀਆਂ
ਹਾਂਜੀ, ਅੱਜ ਇਹਦੇ ਹੱਥ ਦੀ ਰੋਟੀ ਖਾਵਾਂਗੇ ਜੀ ਅਸੀਂ।
ਗਰਮ ਗਰਮ।
ਅੱਜ ਇਹ ਖਵਾਉਂਗੀ ਸਾਨੂੰ ਰੋਟੀ ਦੀਦੀ।
ਐ ਨਹੀਂ ਨਾ, ਰੋਜ਼ ਬਣਾ ਦਿੰਦੀ ਮੈਂ ਸ਼ਾਮ ਨੂੰ ਰੋਟੀ।
ਹਾਂਜੀ, ਐ ਤਾਂ ਸ਼ਾਮ ਨੂੰ ਮੈਂ ਤੇ ਦੀਦੀ ਬਣਾਉਂਦੇ। ਰੋਟੀ ਸਬਜ਼ੀ ਦੀ ਡਿਊਟੀ ਸਾਡੀ ਆ ਜੀ, ਮੰਮੀ ਹੋਰ ਕੰਮ ਕਰ ਲੈਂਦੇ ਫਿਰ।
ਚਲੋ ਬਣ ਗਿਆ ਜੀ ਸਾਡਾ, ਹੁਣ ਬਸ ਅਸੀਂ ਰੋਟੀ ਬਣਾ ਕੇ ਖਾ ਕੇ, ਅੱਜ ਅਸੀਂ ਲੱਗੇ ਆ ਜੀ ਨਾਸ਼ਤਾ ਲੇਟ ਕਰਨ, ਸਾਨੂੰ ਲੇਟ ਹੋ ਗਏ ਜੀ ਅੱਜ ਅਸੀਂ।
ਹਾਂਜੀ, ਉਧਰ ਪਰਲੇ ਘਰ ਚੱਲ ਗਏ ਤੇ ਅਸੀਂ ਫਿਰ ਉਧਰ ਡੰਗਰਾਂ ਡੁੰਗਰਾਂ ਦਾ ਕਰਕੇ ਆਏ ਪਹਿਲਾਂ, ਕਿਉਂਕਿ ਮੀਂਹ ਦਾ ਮੌਸਮ ਬਣਦਾ, ਫਿਰ ਮੀਂਹ ਵਿੱਚ ਡੰਗਰਾਂ ਦਾ ਔਖਾ ਹੋ ਜਾਂਦਾ ਕੱਖਾਂ ਦਾ। ਫਿਰ ਅਸੀਂ ਕਿਹਾ ਡੰਗਰ ਡੁੰਗਰ ਛੱਡ ਲਈਏ ਪਹਿਲਾਂ, ਫਿਰ ਬਣਾਉਂਗੇ ਰੋਟੀ।
ਸਵੇਰੇ ਬਿਸਕੁਟ ਵਗੈਰਾ ਖਾ ਲਏ ਤੇ ਚਾਹ ਨਾਲ।
ਹਾਂਜੀ, ਤਾਂ ਕਰਕੇ।
ਤਾਂ ਫਿਰ ਮੈਂ ਮੰਮੀ ਨੂੰ ਕਿਹਾ ਰੋਟੀ ਅਸੀਂ ਲੇਟ ਖਾਵਾਂਗੇ।
ਹਾਂਜੀ, ਚਲੋ ਠੀਕ ਹੈ ਜੀ, ਮਿਲਦੇ ਤੁਹਾਨੂੰ।
ਆਹ ਦੇਖੋ ਜੀ, ਮੰਮੀ ਦੇ ਸਾਰੇ ਬੱਕਰੇ ਆ ਗਏ ਚੁੱਕ ਕੇ ਤੇ ਬਹਿ ਗਏ ਆ ਕੇ। ਅਸੀਂ ਮੂੰਹ ਲੱਗੀ ਇਹਨਾਂ ਨੂੰ ਛੇੜਨ, ਬੈਠਣ ਨਹੀਂ ਦਿੰਦੀ ਇਹਨਾਂ ਨੂੰ, ਛੇੜੀ ਜਾਂਦੀ ਹੈ। ਆ ਇੱਕ ਨੂੰ ਤਾਂ ਲੱਗੀ ਹੈ ਸਵਾਣ, ਕਹਿੰਦੀ ਸੌਂ ਜਾ। ਇਹਨੂੰ ਤਾਂ ਇਹੀ ਹੈ ਥੱਪੜ ਮਾਰ ਮਾਰ ਕੇ, ਉਹਨੂੰ ਥੱਪੜ ਥੱਪੜ ਕੇ ਹੀ ਸਵਾ ਦਿੰਦੀ, ਕਹਿੰਦੀ ਸੌਂ ਜਾ। ਬਾਕੀ ਉਹ ਖੜ ਗਏ ਸਾਰੇ ਆ ਕੇ। ਹੁਣ ਚੁਗ ਚੱਕ ਕੇ ਆ ਗਏ, ਰੱਜ ਕੇ ਆ ਕੇ ਖੜ ਗਏ। ਸਿੰਮੂ, ਕਿਆ ਕਰਦਾ ਆ? ਆ ਕਿਆ ਕਰਦੀ ਆ? ਬੱਕਰੀ ਨਾਲ ਖੇਲਦਾ ਏ। ਨੀਂਦ ਨਹੀਂ ਆਉਂਦੀ ਆ ਉਹਨੂੰ, ਉਹ ਥੱਕ ਗਿਆ ਹੁਣ। ਚੁੱਕ ਕੇ ਆ ਗਈ ਉਹ, ਰੱਜ ਗਈ, ਕਹਿੰਦੀ ਢਿੱਡੀ ਭਰ ਗਈ ਮੇਰੀ। ਹਾਂ, ਹੁਣ ਸੌਣ ਲੱਗੇ, ਕਹਿੰਦੀ ਸਾਨੂੰ ਨੀਂਦ ਨਹੀਂ ਆਉਂਦੀ ਐ, ਸੌਣ ਆਏ ਅਸੀਂ। ਹਾਂ, ਸੌ ਜਾਣ ਦੇ, ਰਹਿਣ ਦੇ, ਸੌ ਜਾਣ ਦੇ, ਬਹਿ ਜਾਣ ਦੇ। ਉਹਦੇ ਸਾਰੇ ਬੈਠ ਗਏ ਉਹਦੇ। ਹਾਂ, ਉਹਦੇ ਸਾਰੇ ਬੈਠਣ ਲੱਗ ਗਏ, ਬਹਿ ਜਾਂਦੇ ਇਹਨਾਂ ਨੂੰ। ਆਪੇ ਬੈਠੂਗੇ, ਐ ਨਹੀਂ ਬੈਠਣੇ ਪੁੱਤ। ਤੂੰ ਤਾਂ ਉਹਨਾਂ ਨੂੰ ਬੈਠਿਆ ਮਨ ਠਾਲੀ ਜਾਂਦੀ ਐ। ਬਹਿ ਜਾਂਦੇ, ਆ ਜਾ, ਆਰਾਮ ਕਰ ਲੈਣ ਦੇ ਇਹਨਾਂ ਨੂੰ। ਹਾਂ, ਫਿਰ ਭੱਜ ਜਾਣਾ ਇਹਨਾਂ ਨੇ, ਫਿਰ ਨਾਨੀ ਕਹੂਗੀ ਮੇਰੇ ਬੱਕਰੇ ਭਜਾਤੇ ਸਾਰੇ। ਨਾਨੀ ਨੇ ਕਹਿਣਾ ਮੇਰੇ ਬੱਕਰੇ ਭਜਾਤੇ ਸਾਰੇ।
ਨਿਊਜ਼ ਨਾ।
ਹੈਂ?
ਨਾ ਵੱਜੋ ਹੈ, ਨਾ ਵੱਜੋ ਨੂੰ।
ਉਹਨਾਂ ਨੂੰ ਸੌਂ ਜਾਂਦੇ ਹੁਣ, ਉਹ ਕਹਿੰਦੇ ਸਾਨੂੰ ਦੁਪਹਿਰ ਹੋ ਗਈ, ਅਸੀਂ ਸੌਣਾ ਹੈ, ਤੂੰ ਵੀ ਸੌਂ ਲੈ ਜਾ। ਨਾ ਨਹੀਂ, ਆ ਜਾ। ਗੰਦੇ ਬੱਚੇ ਹੁੰਦੇ ਆ ਜਿਹੜੇ ਦੁਪਹਿਰ ਨੂੰ ਸੌਂਦੇ ਨਹੀਂ। ਉਹਦੇ ਉਹ ਵੀ ਸੌਂ ਗਏ ਸਾਰੇ ਉਹਦੇ। ਉਹ ਕਹਿੰਦੇ ਸ਼ਾਮ ਨੂੰ ਖੇਲੂਗੇ।
ਹੈਂ?
ਹਾਂ।
ਕਹਿੰਦੇ ਸ਼ਾਮ ਨੂੰ ਖੇਲੂਗੇ ਸਾਰੇ।
ਹਾਂ।
ਹਾਂ, ਆ ਦੇ ਉਹਦੇ, ਉਹ ਸੌਂ ਗਿਆ, ਉਹਦੀ ਪਿੱਠ ਪਰ ਸਿਰ ਰੱਖ ਕੇ ਦੋਨੇ। ਸੌਂ ਗਏ ਨਾ?
ਚਲੋ।
ਆ ਦੇ।
ਉਹ
ਉਹ ਮਾਰੂਗਾ, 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 ਮਾਰੂਗਾ। ਉਹ ਕਹਿੰਦੀ ਨਾ ਛੇੜ, ਸੌਣ ਦੇ ਕਹਿੰਦੀ। ਆ ਲਓ ਜੀ, ਸਾਰੇ ਬੱਕਰੇ ਸੌਣ ਲੱਗ ਗਏ ਜੀ, ਰੈਸਟ ਲੱਗੇ ਆ ਕਰਨ। ਚਲੋ ਜੀ, ਫਿਰ ਆਪਾਂ ਵੀ ਹੁਣ ਰੈਸਟ ਕਰ ਲਈਏ। ਦੁਪਹਿਰ ਦਾ ਟਾਈਮ ਹੋ ਗਿਆ, 1, 2, 1 ਵੱਜ ਗਿਆ ਜੀ। ਫਿਰ ਮਿਲੂੰਗੀ ਜੀ ਤੁਹਾਨੂੰ ਸ਼ਾਮ ਨੂੰ, ਦਿਖਾਉਂਗੇ ਜੀ ਅਸੀਂ ਕਿਆ ਹੋਰ ਕੰਮ ਕਰਦੇ ਆ ਜੀ। ਲਓ ਜੀ, ਸਾਰੇ ਬਹਿ ਗਏ ਵਾਰੀ ਵਾਰੀ ਆ ਕੇ ਜੀ।
ਉਹਦਾ ਬੱਕਰੀ ਲੈ ਲਾ।
ਇੱਕ ਆ ਖੜ ਗਈ।
ਇੱਕ ਆ ਖੜ ਗਿਆ, ਇਹਦੇ ਕੋ ਪਾਰਾ।
ਚਲੋ ਜੀ, ਫਿਰ ਠੀਕ ਹੈ।
ਲਓ ਜੀ, 4 ਵਜੇ ਦਾ ਟਾਈਮ ਹੈ ਜੀ, ਮੀਂਹ ਲੱਗ ਗਿਆ ਜੀ ਬਹੁਤ ਜ਼ੋਰ ਕੇ ਜੀ, ਪਾਣੀ ਪਾਣੀ ਹੋ ਗਿਆ ਜੀ। ਦੇਖੋ, ਸਵੇਰੇ ਧੁੱਪ ਲੱਗੀ ਸੀ, ਹੁਣ ਆ ਗਿਆ ਜੀ ਮੀਂਹ।
ਆਹ ਦੇਖੋ ਜੀ, ਸ਼ਾਮ ਦੇ 5 ਵਜੇ ਦਾ ਟਾਈਮ ਤੇ ਮੀਂਹ ਪੈਣ ਲੱਗਿਆ ਹੈ ਜੀ ਬਰੀਕ ਬਰੀਕ। ਤੇ ਦੇਖੋ ਜੀ, ਸਾਰੇ ਪਹਾੜਾਂ ਪਰ ਧੁੰਦ ਪਈ ਪਈ ਹੈ, ਜਿਵੇਂ ਦਸੰਬਰ ਦੇ ਮਹੀਨੇ 'ਚ ਧੁੰਦ ਪੈਂਦੀ। ਤੇ ਇੱਧਰ ਦੇਖੋ, ਮੀਂਹ ਪੈ ਕੇ ਅਗਸਤ ਦੇ ਮਹੀਨੇ 'ਚ ਹੀ ਕਹੀ ਜਿਵੇਂ ਧੁੰਦ ਹੀ ਧੁੰਦ ਹੋ ਜਾਂਦੀ ਸਾਰੇ ਕਿਤੇ ਪਹਾੜਾਂ 'ਚ। ਧੂੰਆਂ ਜਿਹਾ ਹੋ ਜਾਂਦਾ ਜੀ ਸਾਰੇ ਕਿਤੇ, ਧੁੰਦ ਜਿਹੀ ਪੈ ਜਾਂਦੀ। ਆਹ ਦੇਖੋ ਜੀ, ਵਿਊ ਵੀ ਕਿੰਨਾ ਵਧੀਆ ਲੱਗਦਾ ਹੈ। ਉੱਪਰ ਬੱਦਲ ਕਿੰਨਾ ਹੋਇਆ ਪਿਆ, ਮਾੜਾ ਮਾੜਾ ਮੀਂਹ ਪੈਂਦਾ ਹੈ, ਬਰੀਕ ਬਰੀਕ ਕਣੀਆਂ। ਤੇ ਮੰਮੀ ਨੀ ਗਏ ਆ ਜੀ ਘਰ ਨੂੰ ਧਾਰ ਕੱਢਣ ਗਾਂ ਦੀ ਜੀ। ਕਹਿੰਦੇ ਅਸੀਂ ਧਾਰ ਕੱਢ ਲਿਆਈਏ। ਕਿੰਨਾ ਵਧੀਆ ਲੱਗਦਾ ਹੈ ਜੀ ਸਾਰੇ ਕਿਤੇ ਹਰਾ ਭਰਾ। ਮੰਮੀ ਗਏ ਸੀਗੇ ਧਾਰ ਕੱਢਣ ਤੇ ਮੰਮੀ ਹਜੇ ਆਏ ਨਹੀਂ ਧਾਰ ਕੱਢ ਕੇ, ਤੇ ਮੈਂ ਰੋਟੀ ਰੂਟੀ ਬਣਾ ਲਈ ਤੇ ਮੈਂ ਰੋਟੀ ਬਣਾ ਕੇ ਫ੍ਰੀ ਹੋ ਗਈ ਹੁਣ ਜੀ। ਤੇ ਡਿੰਪਲ ਵੀ ਗਈ ਹੈ ਜੀ ਅੱਜ, ਉਹ ਦਾਦੀ ਦੇ ਸਾਹਮਣੇ, ਸਾਡੇ ਪੜੋਸ 'ਚ ਹੀ ਹੈ ਜੀ ਦਾਦੀ, ਉਹ ਅੱਜ ਕਿਤੇ ਬਾਹਰ ਗਏ ਵੀ ਹੈ ਜੀ ਕੰਮ। ਤੇ ਫਿਰ ਉਹ ਡਿੰਪਲ ਨੂੰ ਕਹਿ ਗਏ ਸੀਗੇ ਵੀ ਮੇਰੇ ਬੱਕਰਿਆਂ ਨੂੰ ਕੱਖ ਪਾ ਦੀ ਤੇ ਕਾਸੀ ਕੁਸੀ ਲਾ ਦੀ ਉਹਨਾਂ ਨੂੰ, ਤੇ ਉਹ ਗਈ ਆ ਡਿੰਪਲ ਉੱਥੇ। ਤੇ ਹੁਣ ਸਾਡਾ ਕੰਮ ਕੁਮ ਫਿਨਿਸ਼ ਹੋ ਗਿਆ ਸਾਰਾ, ਤੇ ਮੀਂਹ ਦਾ ਵੀ ਮੌਸਮ ਹੋਇਆ ਸੀਗਾ, ਫਿਰ ਅਸੀਂ ਰੋਟੀ ਵੀ ਮੈਂ ਅੱਜ ਬਣਾ ਲਈ। ਮੈਂ ਕਿਹਾ ਮੰਮੀ ਗਏ ਆ ਧਾਰ ਕੱਢਣ, ਫਿਰ ਮੈਂ ਰੋਟੀ ਰੂਟੀ ਬਣਾ ਲਾਂ ਉਹਨੇ ਨੂੰ। ਫਿਰ ਉਹ ਤੋਂ ਬਾਅਦ ਜੀ ਮੰਮੀ ਆਏ ਨਹੀਂ ਹਜੇ ਤੱਕ। ਚਲੋ ਜੀ ਫਿਰ ਜੀ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ ਜੀ ਸਾਡਾ ਬਲੌਗ ਦੇਖਣ ਲਈ। Bye bye.